1638 ਕਰੋੜ ਕੁਛ ਵੀ ਨਹੀਂ ਰਹਿ ਜਾਂਦਾ ਜੀ। ਜੇ ਅੰਕੜਿਆਂ ਮੁਤਾਬਕ ਸੂਚਕਾਂਕ ਨਾਲ ਲਾਈਏ, ਜਿਵੇਂ ਵੀ ਸਰਕਾਰਾਂ ਨੇ ਸਾਡੇ ਨਾਲ, ਕੋਈ ਵੀ ਸਰਕਾਰ ਰਹੀ, ਚਾਹੇ ਸਟੇਟ ਦੀ, ਸਮੇਂ-ਸਮੇਂ ਤੇ ਸੈਂਟਰ 'ਚ ਸਰਕਾਰਾਂ ਬਦਲਦੀਆਂ ਗਈਆਂ, ਕਿਸਾਨ ਦਾ ਕਿੰਨਾ ਨੁਕਸਾਨ ਕਰਿਆ। ਅੱਜ ਅਸੀਂ ਰੌਲਾ ਕਿਉਂ ਪਾ ਰਹੇ ਨੇ? ਇਸ ਕਰਕੇ ਹੀ ਐਮਐਸਪੀ ਦਾ ਅਸੀਂ ਗਰੰਟੀ ਕਾਨੂੰਨ ਮੰਗਦੇ ਸੀ। ਰੋਡ ਜਿਹੜੇ ਬੰਦ ਕੀਤੇ ਉਹ ਸਰਕਾਰ ਨੇ ਕੀਤੇ, ਤਾਂ ਭਾਈ ਕਿਸਾਨਾਂ ਦਾ ਨਾਮ ਕਿਉਂ ਬਦਨਾਮ ਕੀਤਾ ਜਾਂਦਾ? ਜਦੋਂ ਦਿੱਲੀ ਦੇ ਵਿੱਚ ਗਏ ਆ ਅਸੀਂ, ਤਾਂ ਦਿੱਲੀ ਪ੍ਰੋਟੈਸਟ ਕਰਨਾ ਸੀਗਾ। ਦਿੱਲੀ ਦੇ ਵਿੱਚ 2020 ਚ ਵੀ ਰੋਡ ਤਾਂ ਸਰਕਾਰ ਨੇ ਬੰਦ ਕੀਤੇ ਆ। ਇਹ ਸਰਕਾਰਾਂ ਦੇ ਜਿਹੜੇ ਹੈਗੇ ਆ ਮੈਨੀਫੈਸਟੋ ਹੈਗੇ ਆ ਜਾਂ ਇਹਨਾਂ ਦੇ ਸਮੇਂ-ਸਮੇਂ ਤੇ ਬਿਆਨ ਦਿੱਤੇ, ਸਾਡੇ ਹਰ ਚੀਜ਼ ਕਾਗਜ਼ ਪੱਤਰ ਸਾਡੇ ਕੋਲ ਆ, ਉਸ ਦੇ ਆਧਾਰ ਤੇ ਲੜਾਈ ਲੜੀ। ਪਰ ਸਰਕਾਰਾਂ ਆਨਾਕਾਨੀ ਕਰਦੀਆਂ, ਟਾਈਮ ਪਾਸ ਕਰਦੀਆਂ। ਕਿਤੇ ਨਾ ਕਿਤੇ ਸਰਕਾਰਾਂ ਨੇ ਸਿੱਧੇ ਰੂਪ 'ਚ ਕਿਸਾਨਾਂ ਦੇ ਜਿੱਥੇ ਪਿੱਠ ਛੁਰਾ ਮਾਰਿਆ, ਉੱਥੇ ਸਾਡੇ ਢਿੱਡ 'ਚ ਵੀ ਇਹਨਾਂ ਨੇ ਖੰਜਰ ਚਲਾਏ ਆ। ਸੋ ਸਮਾਂ ਆਉਣੇ ਤੇ ਉਹਦਾ ਤਾਂ ਜਵਾਬ ਦਿੱਤਾ ਜਾਊਗਾ।
ਲੀਡਰ ਜਗਜੀਤ ਸਿੰਘ ਡੱਲੇਵਾਲ ਮੋਰਚੇ ਦੇ ਆਗੂ ਨੇ, ਜਿਨ੍ਹਾਂ ਨੇ ਲੰਮਾ ਸਮਾਂ ਭੁੱਖ ਹੜਤਾਲ ਵੀ ਕੀਤੀ, ਉਹ ਫਿਰ ਉਹੀ ਅਫਸਰਾਂ ਤੋਂ ਗੁਲਦਸਤੇ ਲੈ ਰਹੇ ਨੇ। ਜਦੋਂ ਭੁੱਖ ਹੜਤਾਲ ਕਰਤੀ ਸੀ, ਜਦੋਂ ਸਾਰੇ ਆਗੂ ਜੇਲ੍ਹ ਦੇ ਵਿੱਚ ਸੀ, ਤਾਂ ਫਿਰ ਉਹੀ ਅਫਸਰਾਂ ਤੋਂ ਪਾਣੀ ਪੀਤਾ। ਇਸ ਤੇ ਬੜੇ ਸਵਾਲ ਉੱਠੇ ਨੇ, ਬੜਾ ਕਿੰਤੂ ਪਰੰਤੂ ਹੋਇਆ। ਕਹਿੰਦੇ ਪ੍ਰਾਪਤੀ ਕੀ ਤੁਸੀਂ ਜੰਗ ਜਿੱਤ ਲਈ ਹੈ, ਤੁਸੀਂ ਕਿਸਾਨੀ ਵਾਲਾ ਮੋਰਚਾ ਜਿੱਤ ਲਿਆ, ਕਿਹੜੀ ਖੁਸ਼ੀ ਦੇ ਵਿੱਚ ਗੁਲਦਸਤੇ ਲੈ?
ਜਿਹੜੀ ਗੱਲ ਇਹ ਹੈਗੀ ਆ, ਇਹ ਤਾਂ ਹੈਗੀ ਆ ਵੀ ਮੇਰੇ ਖਿਆਲ 'ਚ ਇਸ ਦਾ ਜਵਾਬ ਮੈਂ ਸਮਝਦਾ ਮੇਰੇ ਨਾਲੋਂ ਬਿਹਤਰ ਕਾਕਾ ਸਿੰਘ ਕੋਟੜਾ, ਵੱਡੇ ਆਗੂ ਨੇ ਜਿਹੜੇ ਮੋਰਚੇ ਦੇ, ਔਰ ਅਭਿਮਨੂ ਕੁਹਾੜ ਔਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤਾਂ ਉਹ ਸਪਸ਼ਟ ਕਰਨ ਤਾਂ ਬਹੁਤ ਬਿਹਤਰ ਲੱਗੂਗਾ ਲੋਕਾਂ ਨੂੰ ਇਹ ਚੀਜ਼ ਦਾ।
ਏਕਤਾ ਹੋ ਜਾਂਦੀ, ਇਹ ਵੀ ਲੋਕਾਂ ਦੇ ਮਨ 'ਚ ਸਵਾਲ ਹੈ ਕਿ ਜੇ ਏਕਤਾ ਹੋ ਜਾਂਦੀ ਤਾਂ ਅੱਜ ਇਹ ਹਾਲਾਤ ਨਾ ਬਣਦੇ, ਮੋਰਚਾ ਜਿੱਤ ਜਾਂਦੇ। ਤਾਂ ਮੰਨਦੇ ਤੁਸੀਂ ਏਕਤਾ ਨਾ ਹੋਣ ਕਰਕੇ ਅੱਜ ਮੋਰਚਾ ਫੇਲ ਹੋਇਆ?
ਬਹੁਤ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜੋ ਮੀਟਿੰਗਾਂ ਦੇ ਵਿੱਚ ਸਿਲਸਿਲਾ ਵੀ ਰਿਹਾ ਚੱਲਦਾ, ਔਰ ਜਿਹੜੇ ਲੈਟਰ ਲਿਖ ਕੇ ਆਉਂਦੇ ਰਹੇ ਆ, ਉਹ ਤੁਹਾਨੂੰ ਵੀ ਪਤਾ, ਤੁਹਾਡੇ ਚੈਨਲਾਂ ਤੇ ਉਹ ਕਿਤੇ ਨਾ ਕਿਤੇ ਵਾਇਰਲ ਵੀ ਹੋਏ ਆ। ਉਹ ਕਾਫੀ ਕੁਝ ਚੱਲਿਆ ਜਦੋਂ ਕਿਸਾਨ ਭਵਨ ਦੇ ਵਿੱਚ ਲਾਸਟ ਵਾਲੀ ਮੀਟਿੰਗ ਹੋਈ ਸੀ।
ਜਦੋਂ ਸਰਵਨ ਸਿੰਘ ਪੰਧੇਰ ਕਹਿੰਦੇ ਸੀ, ਜਦੋਂ ਮੋਰਚਾ ਸਿਖਰਾਂ ਤੇ ਸੀ ਕਿ ਨਹੀਂ ਤੁਹਾਡੀ ਬਹੁਤ ਲੋੜ ਆ, ਤੁਸੀਂ ਤਕੜੇ ਹੋ, ਮਰਨ ਵਰਤ ਛੱਡ ਦਿਓ, ਉਦੋਂ ਸਰਵਨ ਸਿੰਘ ਪੰਧੇਰ ਨੂੰ ਕਿਹਾ ਗਿਆ ਤੂੰ ਬੱਚਿਆਂ ਵਾਲੀ ਗੱਲ ਨਾ ਕਰ। ਇਸ ਚੀਜ਼ ਦਾ ਵੀ ਸਵਾਲ ਉੱਠੇ ਨੇ ਕਿ ਇਹ ਤਾਂ ਸੈਟਿੰਗ ਹੋ ਗਈ ਜੀ। ਉਹਨਾਂ ਦੀ ਇੱਕ ਅਪੀਲ ਕੀਤੀ ਉਹਨਾਂ ਨੇ, ਦੂਜੇ ਦਿਨ ਮਰਨ ਵਰਤ ਤੋੜ ਦਿੱਤਾ।
ਸਾਡੇ ਜੋ ਜਥੇਬੰਦੀ 'ਚ ਰੱਖਣੇ ਤੋਂ ਪਹਿਲਾਂ, ਭਰਤੀ ਕਰਨੇ ਤੋਂ ਪਹਿਲਾਂ ਕਹਿੰਦੇ ਆ ਵੀ ਕਿਸੇ ਡੀਸੀ ਨੂੰ ਕੋਈ ਐਸਐਸਪੀ ਬਦਲਦਾ, ਕੋਈ ਐਸਐਚਓ ਬਦਲਦਾ, ਕੋਈ ਡੀਐਸਪੀ ਬਦਲਦਾ, ਕੋਈ ਤਹਿਸੀਲਦਾਰ ਬਦਲਦਾ, ਜਥੇਬੰਦੀਆਂ ਵਿੱਚ ਹੈਗਾ ਪ੍ਰਭਾਵ, ਇਹ ਗੁਲਦਸਤੇ ਲੈ ਕੇ ਵੀ ਜਾਂਦੀ ਹੈ। ਸਾਡੀ ਜਥੇਬੰਦੀ ਦਾ ਸਖਤ ਫੈਸਲਾ ਵੀ ਉਹਨੂੰ ਬਾਹਰ ਦਾ ਰਸਤਾ ਜਦੇ ਉਸੇ ਟਾਈਮ ਜਲੀਲ ਕਰਕੇ ਬਾਹਰ ਦਾ ਰਸਤਾ ਜਗਾਇਆ ਜਾਊਗਾ।
ਕਿਸਾਨੀ ਅੰਦੋਲਨ ਦੌਰਾਨ ਜਿਹੜੇ ਟੋਲ ਪਲਾਜ਼ੇ ਬੰਦ ਹੋਏ ਨੇ ਤਾਂ ਉਹਨਾਂ ਦੇ ਕਰਕੇ 1600 ਤੋਂ ਵੱਧ ਕਰੋੜ ਦਾ ਨੁਕਸਾਨ ਹੋਇਆ ਹੈ। ਤਾਂ ਇਸ ਬਾਰੇ ਹੁਣ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਇੱਕ ਚਿੱਠੀ ਲਿਖੀ ਆ। ਉਸ ਬਾਰੇ ਇੱਕ ਖਬਰ ਸਾਹਮਣੇ ਆਈ ਆ ਕਿ ਜਦੋਂ 2020 ਤੋਂ ਲੈ ਕੇ ਜੁਲਾਈ 2024 ਤੱਕ ਜਿਹੜੇ ਵੀ ਟੋਲ ਪਲਾਜ਼ੇ Punjab ਦੇ ਬੰਦ ਰਹੇ ਨੇ, ਉਹਨਾਂ ਦੇ ਕਰਕੇ ਘੱਟੋ ਘੱਟ 1600 ਕਰੋੜ ਤੋਂ ਵੱਧ ਦਾ ਨੁਕਸਾਨ ਹੋਇਆ। ਤੇ ਹੁਣ ਉਹ ਖਬਰ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਹੁਣ ਇਹ ਕਰੋੜਾਂ ਦਾ ਨੁਕਸਾਨ ਹੋਇਆ, ਇਸ ਦੀ ਭਰਪਾਈ ਅਸੀਂ Punjab ਤੋਂ ਕਰਾਂਗੇ। ਭਾਵੇਂ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਗੱਲ ਨੂੰ ਨਕਾਰ ਚੁੱਕੇ ਨੇ ਕਿ ਹਲੇ ਤੱਕ ਸਾਡੇ ਕੋਲ ਕੋਈ ਚਿੱਠੀ ਹੈ ਜਿਹੜੀ ਕੇਂਦਰ ਦੀ ਉਹ ਨਹੀਂ ਆਈ। ਕਿਸਾਨ ਆਗੂ ਗੁਰਿੰਦਰ ਸਿੰਘ ਪੰਗੂ ਸਾਡੇ ਨਾਲ ਨੇ, ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਨੇ, ਗੱਲਬਾਤ ਕਰਾਂਗੇ। ਪੰਗੂ ਸਾਹਿਬ, ਕਿਸਾਨੀ ਅੰਦੋਲਨ ਦਾ ਦੌਰ ਚੱਲਿਆ 2020 ਤੋਂ ਲੈ ਕੇ 2025 ਤੱਕ ਚੱਲਦਾ ਰਿਹਾ। ਹੁਣ ਇੱਕ ਖਬਰ ਸਾਹਮਣੇ ਆ ਗਈ ਹੈ ਕਿ ਕਹਿੰਦੇ 1600 ਕਰੋੜ ਤੋਂ ਵੱਧ ਦਾ ਨੁਕਸਾਨ ਹੋ ਗਿਆ, ਤਾਂ ਉਸ ਦੀ ਭਰਪਾਈ Punjab ਕਰੇਗਾ, Punjab ਤੋਂ ਅਸੀਂ ਪੈਸਾ ਵਸੂਲਾਂਗੇ, ਕੇਂਦਰ ਸਰਕਾਰ ਕਹੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੁਲਦੀਪ ਜੀ, ਔਰ ਤੁਹਾਡੇ ਜਿਹੜੇ spokesman ਨੂੰ ਦੇਖਣ ਵਾਲੇ ਆ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਵੇਂ ਹੀ ਮੈਂ ਸੋਸ਼ਲ ਮੀਡੀਆ ਤੇ ਵੇਖਿਆ ਹੈਗਾ 1638 ਕਰੋੜ ਦੀ ਜਿਹੜੀ ਗੱਲ ਚੱਲਦੀ ਆ, ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ ਵੀ 70 ਸਾਲ ਤੋਂ ਅੱਜ ਤੱਕ ਜਿਹੜਾ ਕਿਸਾਨ ਆ ਜਿਹਨੂੰ ਪ੍ਰੋਪਰ ਐਮਐਸਪੀ ਨਹੀਂ ਮਿਲੀ, ਜਿਹੜੀ ਅਸੀਂ ਲੜਾਈ ਲੜਦੇ ਸੀਗੇ, ਚਾਹੇ ਉਹ ਦਿੱਲੀ ਦੇ ਵਿੱਚ ਲੜੀ ਹੈ, ਚਾਹੇ ਹੁਣ ਜਿਹੜੀ ਅਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੜੀ, ਔਰ ਸਭ ਤੋਂ ਵੱਡੀ ਗੱਲ ਜਿਹੜਾ 19 ਮਾਰਚ ਦਾ ਕਾਲਾ ਦਿਨ ਕਿਸਾਨਾਂ ਵੱਲੋਂ ਮਨਾਇਆ ਜਾਊਗਾ, ਜੋ ਸਾਡੇ ਤੇ ਸੈਂਟਰ ਸਰਕਾਰ ਦੀ ਸਹਾਇ ਤੇ Punjab ਸਰਕਾਰ ਨੇ ਅਤਿਆਚਾਰ ਕੀਤਾ। ਹੁਣ ਮੈਂ ਸਮਝਦਾ 1638 ਕਰੋੜ ਕੁਛ ਵੀ ਨਹੀਂ ਰਹਿ ਜਾਂਦਾ ਜੀ, ਜੇ ਅੰਕੜਿਆਂ ਮੁਤਾਬਕ ਸੂਚਕਾਂਕ ਨਾਲ ਲਾਈਏ, ਜਿਵੇਂ ਵੀ ਸਰਕਾਰਾਂ ਨੇ ਸਾਡੇ ਨਾਲ, ਕੋਈ ਵੀ ਸਰਕਾਰ ਰਹੀ, ਚਾਹੇ ਸਟੇਟ ਦੀ, ਸਮੇਂ-ਸਮੇਂ ਤੇ ਸੈਂਟਰ 'ਚ ਸਰਕਾਰਾਂ ਬਦਲਦੀਆਂ ਗਈਆਂ, ਕਿਸਾਨ ਦਾ ਕਿੰਨਾ ਨੁਕਸਾਨ ਕਰਿਆ। ਅੱਜ ਅਸੀਂ ਰੌਲਾ ਕਿਉਂ ਪਾ ਰਹੇ ਨੇ? ਇਸ ਕਰਕੇ ਹੀ ਐਮਐਸਪੀ ਦਾ ਅਸੀਂ ਗਰੰਟੀ ਕਾਨੂੰਨ ਮੰਗਦੇ ਸੀ। ਰੌਲਾ ਪਾਈ ਜਾਂਦੇ ਨੇ ਵੀ 23 ਫਸਲਾਂ ਤੇ ਐਮਐਸਪੀ Punjab ਦੇ ਵਿੱਚ ਹੈਗੀ ਆ ਜਾਂ ਭਾਰਤ ਦੇ ਵਿੱਚ ਹੈਗੀ ਆ ਜਾਂ ਪ੍ਰੋਕਿਉਰਮੈਂਟ Punjab ਦੇ ਵਿੱਚ ਫਸਲਾਂ ਨੂੰ ਮਿਲਦੀ ਹੈ। ਮੈਂ ਸਮਝਦਾ ਕਣਕ ਤੇ ਝੋਨੇ ਤੋਂ ਬਿਨਾਂ ਹਰਿਆਣਾ ਜਾਂ Punjab ਹੋਵੇ ਜਾਂ ਹੋਰ ਹੋਵੇ, ਗੱਲ ਮੈਂ Punjab ਦੀ ਕਰੂੰਗਾ, ਇਹ ਤੋਂ ਬਿਨਾਂ ਕਿਤੇ ਵੀ ਪ੍ਰੋਕਿਉਰਮੈਂਟ ਨਹੀਂ ਹੈਗੀ। ਅੱਜ 5900 ਦੇ ਲਗਭਗ ਸਰੋਂ ਦਾ ਰੇਟ ਹੈਗਾ, 5950 ਐਮਐਸਪੀ, ਕਿਤੇ 54 5500 ਨੂੰ ਵਿਕਦੀ ਆ। ਸਿੱਧੇ ਰੂਪ 'ਚ 70 ਸਾਲਾਂ ਤੋਂ ਕਿਸਾਨਾਂ ਨਾਲ ਘਾਟਾ ਪੈਂਦਾ ਕਿਸਾਨ ਨੂੰ ਆ ਰਿਹਾ। ਕਿਤੇ 1600 ਜੇ ਆਪਾਂ ਇਹਨੂੰ ਗੁਣਾ ਕਰੀਏ ਤਾਂ ਪਤਾ ਨਹੀਂ ਕਿੰਨੇ ਕੁ ਇਹ ਕਰੋੜਾਂ ਰੁਪਈਆ ਬਣ ਜਾਊਗਾ, ਕਿੰਨੇ ਕੁ ਸੌ। ਔਰ ਦੂਜੀ ਗੱਲ ਜਿਹੜੀ ਸੈਂਟਰ ਦੀ ਚਿੱਠੀ ਦੀ ਗੱਲ ਕੀਤੀ ਆ ਵੀ ਹਲੇ ਚਿੱਠੀ ਨਹੀਂ ਆਈ, ਟੀਵੀਆਂ ਤੇ ਸੋਸ਼ਲ ਮੀਡੀਆ ਤੇ ਜਿਵੇਂ ਤੁਸੀਂ ਖਬਰ ਸੁਣੀ ਆ, ਅਸੀਂ ਸੁਣੀ ਆ, ਕਿਉਂਕਿ ਜਿਹੜੀ Punjab ਸਰਕਾਰ ਹੈਗਾ ਸੈਂਟਰ ਸਰਕਾਰ ਨਾਲ ਘਿਓ ਖਿਚੜੀ ਹੈਗੀ ਆ। ਹੋ ਸਕਦਾ ਜਿਵੇਂ Punjab ਸਰਕਾਰ ਨੇ ਅਮਿਤ ਸ਼ਾਹ ਨਾਲ ਯਾਰੀ ਪੁਗਾਉਣ ਲਈ ਜੋ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਵੀ ਕਰਾਈਆਂ, ਹੁਣ ਤਾਂ ਆਮ ਹੀ ਕਹਿਣ ਲੱਗ ਗਏ ਟਰਾਲੀ ਚੋਰ, ਮਤਲਬ ਟਰਾਲੀ ਦੇ ਪਿੱਛੇ ਕੀ ਲਿਖਾਇਆ ਹੋਇਆ ਕਿਸਾਨਾਂ ਨੇ ਵੀ ਮੇਰਾ ਕੀ ਕਸੂਰ, ਮੈਨੂੰ ਚੋਰੀ ਹੋਣ ਤੋਂ ਆਪ ਪਾਰਟੀ ਤੋਂ ਬਚਾਇਓ, ਮੈਨੂੰ ਆਪ ਵਾਲਿਆਂ ਤੋਂ ਬਚਾਇਓ। ਸੋ ਇਹ ਗੱਲਾਂ ਕਿਤੇ ਨਾ ਕਿਤੇ ਸਮਝਦਾ ਇਹ ਵੀ ਜਾਰੀ ਪੁਗਾਉਣ ਖਾਤਰ ਹੋ ਸਕਦਾ ਅਮਿਤ ਸ਼ਾਹ ਤੋਂ ਇਹ ਜਾਂ ਸੈਂਟਰ ਦੇ ਜਿਹੜਾ ਫਰਮਾਨ ਇਹ ਜਾਰੀ ਕਰਵਾਇਆ ਹੋਵੇ। ਕਿਤੇ ਨਾ ਕਿਤੇ ਜੋ ਬਦਲਾਅ ਵਾਲੀ ਸਰਕਾਰ ਸੀਗੀ, ਅੱਜ ਕੱਲ੍ਹ ਇਹਨਾਂ ਨੂੰ ਪਿੰਡਾਂ 'ਚ ਬਦਲਾਅ ਨਜ਼ਰ ਆਉਣ ਲੱਗ ਪਿਆ। ਜਦੋਂ ਕਿਸਾਨ ਇਹਨਾਂ ਨੂੰ ਪਿੰਡਾਂ 'ਚ ਜਾਣ ਨਹੀਂ ਦਿੰਦੇ, ਵਿਰੋਧ ਕਰਦੇ ਆ। ਵਿਰੋਧ ਕਿਸ ਗੱਲ ਦਾ? ਇੱਕ ਪਾਸੇ ਇਹਨਾਂ ਨੇ ਢੰਡੋਰਾ ਪਿੱਟਿਆ ਹੋਇਆ ਤਾਂ ਸੈਂਟਰ ਸਰਕਾਰ ਦੀਆਂ ਮੰਗਾਂ ਹੈਗੀਆਂ, ਸਾਡੀਆਂ ਮੰਗਾਂ ਨਹੀਂ ਹੈਗੀਆਂ। ਉਹ ਭਾਈ ਕਿਹਨੇ ਕਿਹਾ ਤਾਂ ਤੁਹਾਡੀਆਂ ਮੰਗਾਂ ਹੈਗੀਆਂ, ਸੈਂਟਰ ਸਰਕਾਰ ਨਾਲੇ ਸੀਗੀਆਂ। ਦੂਜੀਆਂ ਜਿਹੜੀਆਂ ਰੋਡ ਬੰਦ ਜਾਂ ਟੋਲ ਪਲਾਜ਼ਿਆਂ ਤੇ ਆਈ ਹੈਗੀ ਗੱਲ ਵੀ 1638 ਕਰੋੜ ਦਾ ਘਾਟਾ। ਮੈਂ ਸਮਝਦਾ ਵੀ ਜਦੋਂ ਮੈਂ ਇਸ ਮੋਰਚੇ ਦੀ ਗੱਲ ਕਰਾਂਗੇ ਖਾਸ ਕਰਕੇ, ਉਸ ਤੇ ਵੀ ਲਾ ਲਾਂਗੇ। 13 ਫਰਵਰੀ ਨੂੰ ਅਸੀਂ ਮੋਰਚਾ ਲਾਇਆ ਖਨੌਰੀ ਸ਼ੰਭੂ, ਤੇ 6 ਫਰਵਰੀ ਨੂੰ ਅਸੀਂ ਇਹਨਾਂ ਨੂੰ ਅਮਿਤ ਸ਼ਾਹ ਗ੍ਰਹਿ ਮੰਤਰਾਲੇ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਲੀ ਦੇ ਵਿੱਚ ਅਸੀਂ ਮੇਲਾਂ ਪਾਈਆਂ ਹੈਗੀਆਂ ਵੀ ਸਾਨੂੰ ਦਿੱਲੀ ਦੇ ਵਿੱਚ ਪ੍ਰੋਟੈਸਟ ਕਰਨੇ ਦੀ ਜਗ੍ਹਾ ਦਾ ਪ੍ਰਬੰਧ ਕੀਤਾ ਜਾਵੇ, ਚਾਹੇ ਤਾਂ ਉਹ ਜੰਤਰ ਮੰਤਰ ਤੇ, ਚਾਹੇ ਉਹ ਆਪਣੇ ਦੁਸ਼ਹਿਰਾ ਮੈਦਾਨ ਦੇ ਵਿੱਚ। ਹੁਣ ਇੱਕ ਤੁਸੀਂ ਗੱਲ ਰੱਖੋ ਵੀ ਉਹ ਰੋਡ ਜਿਹੜੇ ਬੰਦ ਕੀਤੇ ਉਹ ਸਰਕਾਰ ਨੇ ਕੀਤੇ, ਤਾਂ ਭਾਈ ਕਿਸਾਨਾਂ ਦਾ ਨਾਮ ਕਿਉਂ ਬਦਨਾਮ ਕੀਤਾ ਜਾਂਦਾ? ਜਦੋਂ ਦਿੱਲੀ ਦੇ ਵਿੱਚ ਗਏ ਆ ਅਸੀਂ ਤਾਂ ਦਿੱਲੀ ਪ੍ਰੋਟੈਸਟ ਕਰਨਾ ਸੀਗਾ, ਦਿੱਲੀ ਦੇ ਵਿੱਚ 2020 'ਚ ਵੀ ਰੋਡ ਤਾਂ ਸਰਕਾਰ ਨੇ ਬੰਦ ਕੀਤੇ ਆ। ਸਰਕਾਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਬਦਨਾਮ ਕਰਕੇ ਕਿਤੇ ਨਾ ਕਿਤੇ ਸਿੱਧਾ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੀਆਂ ਨਜ਼ਰ ਆਉਂਦੀਆਂ। ਦੇਖੋ, ਸੈਂਟਰ ਸਰਕਾਰ ਦਾ ਤਾਂ ਕੋਈ ਦੋ ਰਾਹ ਵਾਲੀ ਗੱਲ ਹੈ ਨਹੀਂ, ਉਹ ਤਾਂ ਸਿੱਧੀ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਹੈਗੀ ਆ। ਤਾਂ ਆਹ ਜਿਹੜੇ Punjab ਵਾਲੇ ਆ ਜਿਨ੍ਹਾਂ ਨੂੰ ਲੋਕਾਂ ਨੇ 92 ਜਿਤਾ ਕੇ ਦਿੱਤੇ, ਤੇ ਮੈਂ ਕਹਿੰਦਾ ਇਹ ਉਸ ਤੋਂ ਵੀ ਚਾਰ ਕਦਮ ਅੱਗੇ ਚਲੇ ਗਏ। ਸੋ ਮੈਂ ਸਮਝਦਾ ਇਹ ਬੜਾ ਨਿੰਦਣਯੋਗ ਗੱਲ ਹੈਗੀ ਹੈ ਜੇ ਕਿਸਾਨਾਂ ਨੂੰ ਬਦਨਾਮ ਕਰਨਾ। ਇਹ ਮੈਨੂੰ ਲੱਗਦਾ ਕਿ ਸ਼ੋਸ਼ਾ ਛੱਡਿਆ ਗਿਆ ਸੈਂਟਰ ਸਰਕਾਰ ਵੱਲੋਂ, ਉਹ ਵੀ Punjab ਸਰਕਾਰ ਦੇ ਕਹਿਣੇ ਤੇ।
ਪ੍ਰਾਪਤੀ ਕੀ ਹੋਈ ਆ? ਸਵਾ ਸਾਲ ਨੀਅਰ ਅਬਾਊਟ ਇੱਕ ਸਾਲ ਤੋਂ ਵੱਧ ਅੰਦੋਲਨ ਚੱਲਿਆ ਗਿਆ, ਪ੍ਰਾਪਤੀ ਤਾਂ ਇੱਕ ਮੰਗ ਦੀ ਵੀ ਨਹੀਂ ਹੋਈ, ਲੋਕਾਂ ਦੇ ਵਿੱਚ ਨਿਰਾਸ਼ਤਾ ਚਲੀ ਗਈ, ਸਿਖਰਾਂ ਤੇ ਅੰਦੋਲਨ ਸੀ, ਤਾਂ ਪ੍ਰਾਪਤੀ ਕਿਉਂ ਨਹੀਂ ਹੋਈ, ਕੀ ਕਾਰਨ ਮੰਨਦੇ?
ਦੇਖੋ, ਸਭ ਤੋਂ ਵੱਡਾ ਦੁੱਖ ਹੈਗਾ ਵੀ ਸਾਡੇ 500 ਦੇ ਲਗਭਗ ਕਿਸਾਨ ਬੁਰੀ ਤਰ੍ਹਾਂ ਫੱਟੜ ਕੀਤੇ ਔਰ 46 ਕਿਸਾਨ ਸ਼ੁਭਕਰਨ ਸਮੇਤ ਉੱਥੇ ਜਾਨਾਂ ਦਿੱਤੀਆਂ, ਸ਼ਹੀਦ ਹੋਏ, ਇਹ 12 ਮੰਗਾਂ ਨੂੰ ਮਨਾਉਣ ਲਈ, ਔਰ ਸਾਡੇ 5 ਬੱਚਿਆਂ ਦੀਆਂ ਅੱਖਾਂ ਚਲੇ ਗਈਆਂ। ਪ੍ਰਾਪਤੀ ਬਿਲਕੁਲ ਕਲੀਅਰ ਆ, ਅਸੀਂ ਇੱਕ ਵੀ ਚੀਜ਼ ਦੀ, ਮਤਲਬ ਇੱਕ ਵੀ ਮੰਗ ਦੀ ਕਹਿ ਲਈਏ ਜਾਂ ਇੱਕ ਵੀ ਪਰਸੈਂਟ ਨਹੀਂ ਕਿਸੇ ਚੀਜ਼ ਦੀ ਮੰਗ, ਮਤਲਬ ਕੋਈ ਵੀ ਮੰਗ ਮਨਾ ਸਕੇ। ਬੜਾ ਦੁੱਖ ਆ, ਬੜਾ ਦਰਦ ਆ, ਜ਼ਿਹਨ ਦੇ ਵਿੱਚ ਹੈਗਾ ਸਾਰਾ ਕੁਝ। ਪਰ ਮੈਂ ਸਮਝਦਾ ਜੋ ਸਰਕਾਰਾਂ ਨੇ ਅੱਤਿਆਚਾਰ ਕੀਤਾ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਤਾਂ ਭੁਗਤਣਾ ਪਊਗਾ। ਪਰ ਸਰਕਾਰਾਂ ਕਿਉਂ ਨਹੀਂ ਚਾਹੁੰਦੀਆਂ MSP guarantee ਕਾਨੂੰਨ ਦੇਣਾ? ਸਰਕਾਰਾਂ ਕਿਉਂ ਨਹੀਂ ਇੱਧਰਲੇ ਪਾਸੇ ਨੂੰ ਆ ਰਹੀਆਂ? ਜਿਹੜੀ ਅੱਜ 1638 ਕਰੋੜ ਨੂੰ ਇਹਦੇ ਨਾਲ ਜੋੜ ਲਈਏ ਤਾਂ ਫਿਰ 1638 ਕਰੋੜ ਦਾ ਤਾਂ ਰੌਲਾ ਹੀ ਨਾ ਪੈਂਦਾ ਨਾ। ਜਦੋਂ ਪਹਿਲਾਂ ਹੀ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੋਇਆ, ਉਦੋਂ ਹੀ ਇਹ ਚੀਜ਼ਾਂ ਨਿਪਟਾ ਲੈਣੀਆਂ ਚਾਹੀਦੀਆਂ ਸੀ। ਉਦੋਂ ਹੀ ਜਿਹੜੀ ਕਿਸਾਨੀ ਆ, ਦੇਖੋ ਜਿਹੜੀਆਂ ਮੰਗਾਂ ਹੈਗੀਆਂ, ਸਰਕਾਰ ਕਿਤੇ ਤਾਂ ਖੜੇ ਨਾ। ਇਹ ਸਰਕਾਰਾਂ ਦੇ ਜਿਹੜੇ ਹੈਗੇ ਆ ਮੈਨੀਫੈਸਟੋ ਹੈਗੇ ਆ ਜਾਂ ਇਹਨਾਂ ਦੇ ਸਮੇਂ-ਸਮੇਂ ਤੇ ਬਿਆਨ ਦਿੱਤੇ, ਸਾਡੇ ਹਰ ਚੀਜ਼ ਕਾਗਜ਼ ਪੱਤਰ ਸਾਡੇ ਕੋਲ ਆ, ਉਸ ਦੇ ਆਧਾਰ ਤੇ ਲੜਾਈ ਲੜੀ। ਪਰ ਸਰਕਾਰਾਂ ਆਨਾਕਾਨੀ ਕਰਦੀਆਂ, ਟਾਈਮ ਪਾਸ ਕਰਦੀਆਂ। ਕਿਤੇ ਨਾ ਕਿਤੇ ਸਰਕਾਰਾਂ ਨੇ ਸਿੱਧੇ ਰੂਪ 'ਚ ਕਿਸਾਨਾਂ ਦੇ ਜਿੱਥੇ ਪਿੱਠ ਛੁਰਾ ਮਾਰਿਆ, ਉੱਥੇ ਸਾਡੇ ਢਿੱਡ 'ਚ ਵੀ ਇਹਨਾਂ ਨੇ ਖੰਜਰ ਚਲਾਏ ਆ। ਸੋ ਸਮਾਂ ਆਉਣੇ ਤੇ ਉਹਦਾ ਤਾਂ ਜਵਾਬ ਦਿੱਤਾ ਜਾਊਗਾ, ਪਰ ਜਦ ਤੱਕ ਸਾਹ ਹੈਗੇ ਆ ਇਹ ਮੋਰਚੇ ਨੂੰ ਯਾਦ ਰੱਖਿਆ ਜਾਊਗਾ।
ਔਰ ਇਹ ਜ਼ਿਹਨ ਦੇ ਵਿੱਚ ਰਹੂਗਾ, ਲੜਾਈ ਬੰਦ ਨਹੀਂ ਹੋਈ, ਸਮਾਂ ਆਊਗਾ, ਸਮੇਂ ਤੇ ਸਾਰੀ ਚੀਜ਼ਾਂ ਦਾ ਜਵਾਬ ਦੇਵਾਂਗੇ। ਕਾਰਨ ਕੀ ਆ, ਦੁੱਖ ਬਹੁਤ ਵੱਡਾ ਹੈਗਾ, ਕਿਉਂਕਿ ਜਦੋਂ 13 ਮਹੀਨੇ ਬੈਠਣਾ, ਕਿੰਨਾ ਆਪ ਦੀਆਂ ਜੇਬਾਂ 'ਚੋਂ ਕਿੰਨਾ ਨੁਕਸਾਨ ਹੋਇਆ। ਮਾਈਆਂ ਭੈਣਾਂ ਇਹਨਾਂ ਨੇ ਚੁੱਕ ਚੁੱਕ ਕੇ, ਮਾਈਆਂ ਦੀ ਏਜ ਨਹੀਂ ਦੇਖੀ, ਚੁੱਕ ਚੁੱਕ ਇਹਨਾਂ ਨੇ ਜੇਲ੍ਹਾਂ 'ਚ ਸੁੱਟੇ। ਔਰ ਕਿਹੜੇ ਹਾਲਾਤਾਂ 'ਚ ਬਜ਼ੁਰਗਾਂ ਨਾਲ ਸਾਡੇ ਨਾਲ ਜੋ ਕੀਤਾ, ਔਰ ਸਾਡੇ ਜਿਹੜੇ ਭਾਂਡੇ ਤੱਕ, ਏਸੀ ਤੱਕ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕਿਆ ਸ਼ੈੱਡਾਂ ਨੇ, ਜਿਹੜੇ ਸ਼ੈੱਡ ਪਏ ਸੀ, ਕੀ ਮਾੜਾ ਕੀਤਾ ਸੀ। ਔਰ ਸਭ ਤੋਂ ਵੱਡੀ ਗੱਲ, ਮੈਂ ਉਸ ਤੋਂ ਵੀ ਅੱਗੇ ਜਾਵਾਂ, ਜਿਹੜੀ ਬੇਅਦਬੀ ਹੋਈ ਆ, ਕਿਉਂਕਿ ਉਹ 10 ਫੁੱਟ ਖਨੌਰੀ ਬਾਰਡਰ ਤੋਂ ਰੋਡ ਤੋਂ ਸਾਈਡ ਤੇ ਟਰਾਲੀ ਬਣੀ ਹੋਈ ਸੀ ਜਿੱਥੇ ਅਖੰਡ ਜਾਪ ਚੱਲਦੇ ਸਨ। ਤਾਂ ਮੈਂ ਸਮਝਦਾ ਜਦੋਂ ਮਾਤਾ ਜੀ ਨੇ ਸਾਨੂੰ ਆ ਕੇ ਦੱਸਿਆ ਤੇ ਹਰਿਆਣੇ ਵਾਲੇ ਲਖਵਿੰਦਰ ਔਲਖ ਜੀ ਨੇ ਮੇਰੇ ਨਾਲ ਗੱਲ ਕੀਤੀ, ਆਪਾਂ ਪ੍ਰੈਸ ਵੀ ਕਰਾਈ ਹੈਗੀ ਆ ਚੰਡੀਗੜ੍ਹ ਦੇ ਵਿੱਚ, ਕਿਉਂਕਿ ਉਹ ਮਾਤਾ ਜੀ ਉਹਨੀ ਜੇਲ੍ਹ ਚਲੇ ਗਏ। ਜਦੋਂ ਜੇਲ੍ਹ ਤੋਂ ਆਉਣੇ ਤੋਂ ਬਾਅਦ ਗੱਲ ਦੱਸੀ ਆ, ਉਹ ਚੀਜ਼ ਦਾ ਸਾਨੂੰ ਉਤੋਂ ਪਤਾ ਲੱਗਿਆ। ਸਾਡੀਆਂ ਵੀ ਉਹਦੇ ਵਿੱਚ ਗਲਤੀਆਂ ਹੈਗੀਆਂ, ਉਹ ਤੋਂ ਮੁਨਕਰ ਨਹੀਂ ਸਕਦੇ ਅਸੀਂ, ਕਿਉਂਕਿ ਜਦੋਂ ਅਖੰਡ ਜਾਪ ਚੱਲੇ ਔਰ ਉਹ ਤੇ ਪ੍ਰੋਪਰ ਜਿਹੜੇ ਵੀਰ ਅੱਗੇ ਸੀ, ਮੋਹਰੀ ਸੀ, ਤਾਂ ਉਹਨਾਂ ਨੇ ਪ੍ਰੋਪਰ ਡਿਊਟੀ ਨਹੀਂ ਨਿਭਾ ਹੋਈ। ਪਰ ਜਦੋਂ ਪੁਲਿਸ ਅੱਤਿਆਚਾਰ ਤੇ ਆ ਜਾਵੇ, ਪਰ ਸਭ ਤੋਂ ਵੱਡੀ ਗੱਲ ਹੈਗੀ ਆ, ਪੁਲਿਸ ਨੇ ਦਿਖਾਇਆ ਕੁਝ ਹੋਰ ਆ, ਜਿਹੜਾ ਅਖੰਡ ਜਾਪ ਚੱਲਦੇ ਵਿੱਚ ਵਿਘਨ ਪਾਇਆ ਹੈਗਾ। ਔਰ ਕਹਿ ਰਹੇ ਆ, ਮਾਤਾ ਕਹਿ ਰਹੀ ਆ ਵੀ ਅਸੀਂ ਅੱਜ ਮੱਧ ਦਾ ਭੋਗ ਪਾ ਲਿਆ, ਕੱਲ ਨੂੰ ਅਸੀਂ ਪੂਰਨ ਸਮਾਪਤੀ ਹੋ ਜਾਣੀ ਆ, ਉਸ ਤੋਂ ਬਾਅਦ ਅਸੀਂ ਆਪਣਾ ਮਰਿਆਦਾ ਦੇ ਅਨੁਸਾਰ ਆਪਣੇ ਸਰੂਪ ਨੂੰ ਲੈ ਜਾਵਾਂਗੇ। ਹੁਣ ਗੱਲ ਰੋਡ ਚਾਲੂ ਕਰ ਲੈਂਦੇ, ਉਹ ਚੀਜ਼ ਦੀ ਤਾਂ ਕੋਈ ਤਕਲੀਫ ਨਹੀਂ, ਉਹ ਤਾਂ ਕੋਈ ਰੋਕ ਨਹੀਂ ਸੀ ਨਾ, ਰੋਡ ਤੋਂ 10 ਕਿਲੋਮੀਟਰ ਸਾਈਡ ਤੇ ਸੀਗਾ। ਹੁਣ ਇੱਥੇ ਸਾਰਾ ਪੁਲਿਸ ਦਾ ਵੀ ਭੇਤ ਖੁੱਲਦਾ, ਸਰਕਾਰ ਕਿੰਨਾ ਕੁ ਚਾਹੁੰਦੀ ਆ, ਕਿੰਨਾ ਕੁ ਸਤਿਕਾਰ ਕਰਦੀ ਆ, ਉਹ ਸਾਰੀਆਂ ਚੀਜ਼ਾਂ ਦਾ ਪਤਾ ਹੈਗਾ। ਅਸੀਂ ਉਹਨੂੰ ਕੋਰਟਾਂ 'ਚ ਵੀ ਲੈ ਕੇ ਜਾਵਾਂਗੇ। ਹਾਂ, ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਮੇਲਾਂ ਪਾਤੀਆਂ, ਇੱਕ ਵਾਰ ਉਹਨਾਂ ਨੇ ਬੁਲਾਇਆ ਸੀ, ਜਾ ਕੇ ਮਾਤਾ ਜੀ ਨੂੰ ਲੈ ਕੇ ਉਹਨਾਂ ਦੇ ਬਿਆਨ ਵੀ ਦਰਜ ਕਰਾਏ।
ਗੁਲਦਸਤੇ ਦੀ ਵੀ ਬੜੀ ਚਰਚਾ ਹੋ ਰਹੀ ਆ, ਕਹਿੰਦੇ ਤੁਹਾਡਾ ਮੋਰਚਾ ਚੱਕਣ ਤੋਂ ਬਾਅਦ ਤੁਹਾਨੂੰ ਚੱਕ ਲਿਆ ਜਬਰੀ ਪੁਲਿਸ ਨੇ, ਉਸ ਤੋਂ ਬਾਅਦ ਤੁਸੀਂ ਤੁਹਾਡੇ ਲੀਡਰ ਜਗਜੀਤ ਸਿੰਘ ਡੱਲੇਵਾਲ ਮੋਰਚੇ ਦੇ ਆਗੂ ਨੇ, ਜਿਨ੍ਹਾਂ ਨੇ ਲੰਮਾ ਸਮਾਂ ਭੁੱਖ ਹੜਤਾਲ ਵੀ ਕੀਤੀ, ਉਹ ਫਿਰ ਉਹੀ ਅਫਸਰਾਂ ਤੋਂ ਗੁਲਦਸਤੇ ਲੈ ਰਹੇ ਨੇ। ਜਦੋਂ ਭੁੱਖ ਹੜਤਾਲ ਕਰਤੀ ਸੀ, ਜਦੋਂ ਸਾਰੇ ਆਗੂ ਜੇਲ੍ਹ ਦੇ ਵਿੱਚ ਸੀ, ਤਾਂ ਫਿਰ ਉਹੀ ਅਫਸਰਾਂ ਤੋਂ ਪਾਣੀ ਪੀਤਾ। ਇਸ ਤੇ ਬੜੇ ਸਵਾਲ ਉੱਠੇ ਨੇ, ਬੜਾ ਕਿੰਤੂ ਪਰੰਤੂ ਹੋਇਆ। ਕਹਿੰਦੇ ਪ੍ਰਾਪਤੀ ਕੀ ਤੁਸੀਂ ਜੰਗ ਜਿੱਤ ਲਈ ਹੈ, ਤੁਸੀਂ ਕਿਸਾਨੀ ਵਾਲਾ ਮੋਰਚਾ ਜਿੱਤ ਲਿਆ, ਕਿਹੜੀ ਖੁਸ਼ੀ ਦੇ ਵਿੱਚ ਗੁਲਦਸਤੇ ਲੈ ਰਹੇ ਹੋ?
ਦੇਖੋ, ਬੜਾ ਵਾਜਬ ਸਵਾਲ ਆ, ਜਿਹੜੇ ਅੱਜ Punjab ਦੇ ਚਾਹੇ ਲੋਕ ਆ ਜਾਂ ਕਿਸੇ ਵੀਰ ਨੇ ਇਸ ਤੇ ਇਤਰਾਜ਼ ਕੀਤਾ ਬਣਦਾ ਹੈਗਾ। ਜਿਹੜਾ ਤੁਹਾਡਾ ਸਵਾਲ ਆ, ਜਿਹੜਾ ਲੋਕਾਂ ਦਾ ਸਵਾਲ ਆ, ਤਾਂ ਮੇਰੀ ਜਥੇਬੰਦੀ ਦਾ ਔਰ ਮੇਰਾ ਵੀ ਸਵਾਲ ਹੈਗਾ। ਮੈਂ ਵੀ ਇਹ ਸਵਾਲ ਮੋਰਚੇ 'ਚ ਪੁੱਟ ਕੀਤਾ ਹੈਗਾ ਵਾ, ਕਿਉਂਕਿ ਮੈਂ ਸਮਝਦਾ ਬਈ ਪਾਣੀ ਜੇ ਡੱਲੇਵਾਲ ਸਾਹਿਬ ਦਾ ਵੱਡਾ ਰਿਚ ਰਿਚ ਕੇ ਮੌਤ ਵੱਲ ਵਧੇ, ਉਹਨਾਂ ਨੇ ਆਪਣੇ ਸਰੀਰ ਨੂੰ ਬੜਾ ਕਸ਼ਟ ਦਿੱਤਾ, ਬਹੁਤ ਯੋਗਦਾਨ ਆ, ਵੱਡੀ ਲੜਾਈ ਆ। ਪਰ ਸਵਾਲ ਇੱਥੇ ਮੇਰਾ ਵੀ ਹੈਗਾ ਵਾ। ਅੱਜ ਤੁਸੀਂ ਸਵਾਲ ਕੀਤਾ ਨਾ, ਕਿਉਂਕਿ ਅਸੀਂ ਮੁਨਕਰ ਨਹੀਂ ਹੋ ਸਕਦੇ, ਦੋਖੀ ਅਸੀਂ ਵੀ ਉਹਦੇ ਵਿੱਚ ਹੀ ਆਉਂਦੇ ਆ। ਮੈਂ ਇਸ ਸਵਾਲ ਦਾ ਇਤਰਾਜ਼ ਉਠਾਇਆ ਸੀਗਾ ਵੀ ਇਹ ਤਾਂ ਕਿਸੇ ਬੰਦੇ ਤੋਂ ਵੀ ਜਿਹੜੇ ਨਾਲ ਸੇਵਾਦਾਰ ਆ, ਕੋਈ ਕਿਸੇ ਤੋਂ ਵੀ ਪਾਣੀ ਲੈ ਲੈਂਦੇ।
ਜੇ ਇਸ ਅਫਸਰਾਂ ਨੇ ਤੇ ਪਾਣੀ ਲਿਆ, ਉਸ ਦਿਨ ਪਟਿਆਲੇ ਮੀਟਿੰਗ ਹੋਈ ਆ, ਉਹਦੇ ਵਿੱਚ ਮੈਂ ਬਿਲਕੁਲ ਆਪਣਾ ਵਿਰੋਧ ਜ਼ਾਹਰ ਕਰਕੇ ਆਇਆ, ਕੋਈ ਦੋ ਰਾਏ ਨਹੀਂ ਆਪਣੀ ਜਥੇਬੰਦੀ ਤੇ ਤਰਕ ਵਾਲੀ ਬਾਤ ਦੀ ਗੱਲ ਹੈਗੀ ਆ, ਉਹ ਡੱਲੇਵਾਲ ਸਾਹਿਬ ਤੇ ਛੱਡਤੀ।
ਕੀ ਤਰਕ ਦਿੱਤਾ ਫਿਰ ਉਹਨਾਂ ਨੇ ਜਥੇਬੰਦੀ ਦਾ?
ਔਰ ਦੂਜੇ ਦਿਨ ਫਿਰ ਜਿਹੜਾ ਆ ਗੁਲਦਸਤਾ, ਜਦੋਂ ਉਹ ਡੱਲੇਵਾਲ ਸਾਹਿਬ ਪਿੰਡ 'ਚ ਜਾਣਾ ਤਾਂ ਉਹ ਗੁਲਦਸਤਾ ਦਿੱਤਾ। ਅੱਜ ਉਸ ਸਵਾਲ ਦੇ ਘੇਰੇ 'ਚ ਤਾਂ ਅਸੀਂ ਵੀ ਹੈਗੇ ਆ ਨਾ। ਦੇਖੋ, ਹਰ ਚੀਜ਼ 'ਚ ਸਾਡਾ ਜਥੇਬੰਦੀ ਦਾ ਇੱਕ ਸਟੈਂਡ ਹੈਗਾ ਵਾ ਵੀ ਸਾਡੇ ਮਰਨ ਵਰਤ ਨਹੀਂ ਰੱਖੂਗਾ, ਪਰ ਕਿਤੇ ਜਥੇਬੰਦੀਆਂ ਦੇ ਫੈਸਲੇ ਹੁੰਦੇ ਆ ਨਾ। ਮੋਰਚੇ 'ਚ ਐਸਕੇਐਮ ਨਾਨ ਪੋਲੀਟੀਕਲ 'ਚ ਇੱਕ ਜਥੇਬੰਦੀ ਦਾ ਕੰਮ ਨਹੀਂ ਕਰਦੀ ਹੈਗੀ। ਸਾਡਾ ਵਿਊ ਪਹਿਲਾਂ ਵੀ ਨੋਟ ਕਰਾਇਆ ਹੋਇਆ ਸਾਡੇ ਜਿਹੜੇ ਹੈਗੇ ਆ, ਇਹ ਮੇਰੇ ਖਿਆਲ KMM ਨੂੰ ਸਾਰੀ ਨੂੰ ਪਤਾ ਹੋਊਗਾ, ਸਾਡੀਆਂ ਜਿਹੜੀ ਨਾਨ ਪੋਲੀਟੀਕਲ 'ਚ ਜਥੇਬੰਦੀਆਂ ਉਹਨਾਂ ਨੂੰ ਵੀ ਪਤਾ ਸ਼ੇਰੇ Punjab Kisan ਯੂਨੀਅਨ ਦਾ ਵਿਊ ਕਿਆ ਹੈਗਾ। ਇੱਕ ਗੱਲ। ਦੂਜੀ ਗੱਲ, ਬਹੁਮਤ ਨਾਲ ਫੈਸਲੇ ਹੁੰਦੇ ਨੇ। ਜਿਹੜੀ ਗੱਲ ਇਹ ਹੈਗੀ ਆ, ਇਹ ਤਾਂ ਹੈਗੀ ਆ ਵੀ ਮੇਰੇ ਖਿਆਲ 'ਚ ਇਸ ਦਾ ਜਵਾਬ ਮੈਂ ਸਮਝਦਾ ਮੇਰੇ ਨਾਲੋਂ ਬਿਹਤਰ ਕਾਕਾ ਸਿੰਘ ਕੋਟੜਾ, ਵੱਡੇ ਆਗੂ ਨੇ ਜਿਹੜੇ ਮੋਰਚੇ ਦੇ, ਔਰ ਅਭਿਮਨੂ ਕੁਹਾੜ ਔਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤਾਂ ਉਹ ਸਪਸ਼ਟ ਕਰਨ ਤਾਂ ਬਹੁਤ ਬਿਹਤਰ ਲੱਗੂਗਾ ਲੋਕਾਂ ਨੂੰ ਇਹ ਚੀਜ਼ ਦਾ। ਬਿਲਕੁਲ ਜੋ ਚੀਜ਼ ਸਾਹਮਣੇ ਨਜ਼ਰਾਂ 'ਚ ਦਿਖ ਰਹੀ ਆ, ਕਿਉਂਕਿ ਇੱਕ ਪਾਸੇ ਸਾਡੀਆਂ ਮਾਵਾਂ ਜੇਲ੍ਹਾਂ 'ਚ, ਇੱਕ ਪਾਸੇ 450 ਕਿਸਾਨ ਫੱਟੜ, ਇੱਕ ਪਾਸੇ 5 ਬੱਚਿਆਂ ਦੀ ਅੱਖਾਂ ਚਲੇ ਗਈਆਂ, ਇੱਕ ਪਾਸੇ ਸਾਡਾ ਪੁੱਤ ਸ਼ੁਭ ਕਰਦੇ ਸਿੱਧੀਆਂ ਗੋਲੀਆਂ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ।
ਉਹ 45 ਤੋਂ ਬਾਅਦ ਕਿਸਾਨ ਵੀ ਤਾਂ ਆਪਣੀ ਜਾਨ ਕੁਰਬਾਨ ਕਰ ਗਏ ਨੇ।
ਬਿਲਕੁਲ ਜੀ, ਮੈਂ 46 ਪਹਿਲਾਂ ਹੀ ਦੱਸਤਾ, ਸ਼ੁਭ ਕਰਨ ਸਮੇਤ ਮੈਂ 46 ਕਿਸਾਨ ਦੱਸਿਆ।
ਗੁਲਦਸਤਾ ਕਿਸ ਚੀਜ਼ ਦਾ?
ਔਰ ਜਿਹੜਾ ਇੰਨੇ ਟਾਈਮ ਕਿੰਨਾ ਨੁਕਸਾਨ ਹੋਇਆ ਘਰਾਂ 'ਚ, ਸਭ ਨੇ ਆਪਣੇ ਘਰਾਂ 'ਚ ਜੇਬਾਂ 'ਚੋਂ ਪੈਸੇ ਲਾਏ ਆ, ਕੋਈ ਬਾਹਰੋਂ ਇਨਕਮ ਤਾਂ ਸੀਗੀ ਨਹੀਂ ਮੋਰਚਿਆਂ ਨੂੰ। ਤਾਂ ਮੈਂ ਸਮਝਦਾ ਵੀ ਇਸ ਚੀਜ਼ ਦਾ ਜਵਾਬ ਮੰਨੂ ਕੁਹਾੜ ਜੀ ਯਾਰ ਕਾਕਾ ਕੋਟੜਾ ਸਿੰਘ ਮੇਰੇ ਤੋਂ ਬਿਹਤਰ ਦੇ ਸਕਦੇ ਆ, ਪਰ ਜਿਹੜਾ ਲੋਕਾਂ ਦਾ ਸਵਾਲ ਆ, ਸਵਾਲ ਉਹ ਸਾਡੀ ਜਥੇਬੰਦੀ ਦਾ ਵੀ ਹੈਗਾ।
ਜੇਕਰ ਏਕਤਾ ਹੋ ਜਾਂਦੀ, ਇਹ ਵੀ ਲੋਕਾਂ ਦੇ ਮਨ 'ਚ ਸਵਾਲ ਹੈ ਕਿ ਜੇ ਏਕਤਾ ਹੋ ਜਾਂਦੀ ਤਾਂ ਅੱਜ ਇਹ ਹਾਲਾਤ ਨਾ ਬਣਦੇ, ਮੋਰਚਾ ਜਿੱਤ ਜਾਂਦੇ। ਤਾਂ ਮੰਨਦੇ ਤੁਸੀਂ ਏਕਤਾ ਨਾ ਹੋਣ ਕਰਕੇ ਅੱਜ ਮੋਰਚਾ ਫੇਲ ਹੋਇਆ?
ਦੇਖੋ, ਇਸ ਚੀਜ਼ ਨੂੰ ਜਿਹੜਾ ਮੋਰਚਾ ਏਕਤਾ ਵਾਲਾ ਮੈਂ ਮੰਨ ਲੈਂਦਾ ਕਿਤੇ ਤੌਰ ਤੇ, ਪਰ ਜਿਹੜੀਆਂ ਮੀਟਿੰਗਾਂ ਏਕਤਾ ਲਈ ਐਸਕੇਐਮ ਨਾਲ ਹੋਈਆਂ, ਉਹ ਹਰ ਮੀਟਿੰਗ ਦੇ ਵਿੱਚ ਮੈਂ ਹਿੱਸਾ ਸੀਗਾ। ਪਰ ਜੇ ਸ਼ਰਤਾਂ ਨਾਲ ਏਕਤਾ ਕਰੋ, ਸ਼ਰਤਾਂ ਨਾਲ ਕਦੇ ਏਕਤਾ ਨਹੀਂ ਕੁਲਦੀਪ ਬਾਈ ਜੀ ਹੁੰਦੀ ਕਦੇ ਵੀ। ਹੁਣ ਤੁਸੀਂ ਜੇ ਏਕਤਾ ਕਰਨੀ ਆ, ਕੋਈ ਵੀ ਆਪਣੀ ਏਕਤਾ ਹੋਵੇ, ਸਾਰੇ ਗੁੱਸੇ ਗਿਲੇ ਸਾਈਡ ਤੇ, ਸਾਰੀਆਂ ਸ਼ਰਤਾਂ ਇੱਕ ਸਾਈਡ ਤੇ ਹੁੰਦੀਆਂ, ਫੇਰ ਏਕਤਾ ਹੁੰਦੀ ਆ, ਠੀਕ ਹੈ ਨਾ ਜੀ। ਉਸ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਚੀਜ਼ 'ਚ ਜਿੱਥੇ ਐਸਕੇਐਮ ਤੇ ਵੀ ਵੱਡਾ ਸਵਾਲ ਆ, ਉੱਥੇ ਐਸਕੇਐਮ ਨਾਨ ਪੋਲੀਟੀਕਲ ਤੇ ਵੀ ਵੱਡਾ ਸਵਾਲ ਆ, KMM ਤੇ ਵੀ ਸਵਾਲ ਹੈਗਾ, ਸਾਰੀਆਂ ਧਿਰਾਂ ਤੇ ਸਵਾਲ ਹੈਗਾ, ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਉਹਨਾਂ ਤੇ ਸਵਾਲ ਹੈਗਾ। ਪਰ ਮੈਂ ਸਮਝਦਾ ਕਿਤੇ ਨਾ ਕਿਤੇ ਐਸਕੇਐਮ ਤੇ ਇੱਕ ਧਿਰ ਕਾਬਜ ਹੈਗੀ ਆ, ਇਹ ਨਹੀਂ ਹੈਗਾ ਵੀ ਐਸਕੇਐਮ ਦੀ ਹੀ ਗਲਤੀ ਹੈ ਏਕਤਾ ਦੇ ਵਿੱਚ, ਸਾਰੀਆਂ ਧਿਰਾਂ ਤੋਂ ਕਿਤੇ ਨਾ ਕਿਤੇ ਜੇ ਗਲਤੀ ਹੋਈ ਆ।
ਐਸਕੇਐਮ ਦੇ ਵਿੱਚ 30 ਤੋਂ ਲੈ ਕੇ 32 ਜਥੇਬੰਦੀਆਂ ਨੇ, ਕਿਹੜੀ ਧਿਰ ਕਾਬਜ਼ ਆ ਉੱਥੇ? ਫਿਰ ਸਾਰੀਆਂ ਜਥੇਬੰਦੀਆਂ ਨੇ ਉਸ ਦੇ ਵਿੱਚ।
ਉਹ ਸਾਰਾ ਪਤਾ ਮੇਰਾ, ਜਿਹੜੇ ਮੈਂ ਬੋਲ ਕਹਿ ਦੇ ਤਾਂ ਸਾਰਾ ਕੁਝ ਪਤਾ ਹੈਗਾ। ਜਿਹੜੀਆਂ ਹਮ ਖਿਆਲੀ ਜਥੇਬੰਦੀਆਂ ਉਹਨਾਂ ਦੀ ਕੋਈ ਬਹੁਤੀ ਸੁਣਾਈ ਨਹੀਂ ਹੈਗੀ ਉੱਥੇ, ਜਿਹੜੀਆਂ ਹਮ ਖਿਆਲੀ ਜਥੇਬੰਦੀਆਂ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈਗਾ ਵੀ ਜੇ ਕੋਈ ਸ਼ਰਤ ਤੇ ਦੇਖੋ ਮੇਰੀ ਗੱਲ ਆ, ਮੈਂ ਕਿਸੇ ਚੀਜ਼ ਨੂੰ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਕਿਸੇ ਨੂੰ ਕੀ ਪ੍ਰੋਬਲਮ ਆ ਯਾਰ? ਕੋਈ ਕਿਸੇ ਨੂੰ ਕੋਈ ਮੰਦਿਰ 'ਚ ਜਾਂਦਾ, ਸਾਨੂੰ ਕੀ ਪ੍ਰੋਬਲਮ ਆ? ਜੇ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣ ਤੋਂ ਬਾਅਦ ਗੱਲ ਚੱਲਦੇ ਆ ਤਾਂ ਕਿਸੇ ਨੂੰ ਕਿਸੇ ਨੂੰ ਤਕਲੀਫ ਹੋਊਗੀ ਉਹ ਚੀਜ਼ ਤੋਂ, ਤੇ ਫਿਰ ਉਹ ਚੀਜ਼ਾਂ ਦਾ ਤੁਸੀਂ ਕਿਵੇਂ ਸਮਝਦੇ ਹੋ ਵੀ ਕਿਵੇਂ ਏਕਤਾ ਹੋ ਸਕਦੀ ਹੈ? ਬਹੁਤ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜੋ ਮੀਟਿੰਗਾਂ ਦੇ ਵਿੱਚ ਸਿਲਸਿਲਾ ਵੀ ਰਿਹਾ ਚੱਲਦਾ, ਔਰ ਜਿਹੜੇ ਲੈਟਰ ਲਿਖ ਕੇ ਆਉਂਦੇ ਰਹੇ ਆ ਉਹ ਤੁਹਾਨੂੰ ਵੀ ਪਤਾ, ਤੁਹਾਡੇ ਚੈਨਲਾਂ ਤੇ ਉਹ ਕਿਤੇ ਨਾ ਕਿਤੇ ਵਾਇਰਲ ਵੀ ਹੋਏ ਆ, ਉਹ ਕਾਫੀ ਕੁਝ ਚੱਲਿਆ ਜਦੋਂ ਕਿਸਾਨ ਭਵਨ ਦੇ ਵਿੱਚ ਲਾਸਟ ਵਾਲੀ ਮੀਟਿੰਗ ਹੋਈ ਸੀ। ਜੇ ਏਕਤਾ ਨਹੀਂ ਹੈਗੀ ਤਾਂ ਉਹਦਾ ਰਿਜ਼ਲਟ ਤਾਂ ਹੈ, ਪਰ ਏਕਤਾ ਕਿਉਂ ਨਹੀਂ ਹੋਈ, ਉਹਦੇ ਕਾਰਨ ਕੀ ਬਣੇ, ਅਲੱਗ-ਅਲੱਗ ਹੋਣ ਦੇ ਕਾਰਨ ਕੀ ਆ? ਉਹ 2020 ਤੋਂ ਲੈ ਕੇ ਹੀ ਮੋਰਚਾ ਚੱਲਦਾ, ਕਾਰਨ ਉਹਦੇ ਬਹੁਤ ਵੱਡੇ ਆ। ਪਰ ਅਸੀਂ ਆਪ ਕਹਿਣ ਤੇ ਮੈਂ ਤਾਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਮੇਰੀ ਇੱਕ ਬਾਈਟ ਪਈ ਆ ਵੀ ਜੇ ਏਕਤਾ ਕਰਨੀ ਆ ਤਾਂ ਸਾਰਿਆਂ ਨੂੰ ਦਿਲ ਸਾਫ਼ ਕਰਨੇ ਪੈਣੇ ਆ, ਨਹੀਂ ਤਾਂ ਮੀਟਿੰਗਾਂ ਦਾ ਸਿਲਸਿਲਾ ਛੱਡ ਦੇਣਾ ਚਾਹੀਦਾ। ਪਹਿਲਾਂ ਆਪਣੇ ਦਿਲ ਸਾਫ਼ ਕਰੋ ਜੇ ਏਕਤਾ ਕਰਨੀ ਆ। ਜੇ ਹਾਂ ਫਿਰ ਡਰਾਮੇਬਾਜ਼ੀ ਦਾ ਕੀ ਮਤਲਬ?
ਤੋਂ ਅੱਗੇ ਗੁਲਦਸਤਾ ਚਲਿਆ ਗਿਆ। ਉਸ ਤੋਂ ਬਾਅਦ ਕਹਿੰਦੇ ਜਦੋਂ ਖੇਤੀਬਾੜੀ ਮੰਤਰੀ ਨੇ ਅਪੀਲ ਕਰਤੀ ਜਗਜੀਤ ਸਿੰਘ ਡੱਲੇਵਾਲ ਨੂੰ ਕਿ ਤੁਸੀਂ ਮਰਨ ਵਰਤ ਸਮਾਪਤ ਕਰੋ, ਮੀਟਿੰਗ ਉਸੇ ਤਰ੍ਹਾਂ ਜਾਰੀ ਰਹੇਗੀ, ਗੱਲਬਾਤ ਵੀ ਕਰਦੇ ਰਹਾਂਗੇ, ਕਹਿੰਦੇ ਝੱਟ ਤੁਸੀਂ ਮਰਨ ਵਰਤ ਤੋੜ ਦਿੱਤਾ। ਜਦੋਂ ਸਰਵਨ ਸਿੰਘ ਪੰਧੇਰ ਕਹਿੰਦੇ ਸੀ, ਜਦੋਂ ਮੋਰਚਾ ਸਿਖਰਾਂ ਤੇ ਸੀ ਕਿ ਨਹੀਂ ਤੁਹਾਡੀ ਬਹੁਤ ਲੋੜ ਆ, ਤੁਸੀਂ ਤਕੜੇ ਹੋ, ਮਰਨ ਵਰਤ ਛੱਡ ਦਿਓ, ਉਦੋਂ ਸਰਵਨ ਸਿੰਘ ਪੰਧੇਰ ਨੂੰ ਕਿਹਾ ਗਿਆ ਸੀ ਤੂੰ ਬੱਚਿਆਂ ਵਾਲੀ ਗੱਲ ਨਾ ਕਰ। ਇਸ ਚੀਜ਼ ਦਾ ਵੀ ਸਵਾਲ ਉੱਠੇ ਨੇ ਕਿ ਇਹ ਤਾਂ ਸੈਟਿੰਗ ਹੋ ਗਈ ਜੀ, ਉਹਨਾਂ ਦੀ ਇੱਕ ਅਪੀਲ ਕੀਤੀ ਉਹਨਾਂ ਨੇ, ਦੂਜੇ ਦਿਨ ਮਰਨ ਵਰਤ ਤੋੜ ਦਿੱਤਾ।
ਦੇਖੋ ਜਿਹੜੀ ਸੈਟਿੰਗ ਵਾਲੀ ਗੱਲ ਹੈਗੀ ਆ ਵੀ ਉਹਨਾਂ ਦੇ ਕਹਿਣੇ ਤੇ ਮਰਨ ਵਰਤ ਤੋੜ ਦਿੱਤਾ, ਮੇਰਾ ਫਿਰ ਉਹੀ ਸਵਾਲ ਆ, ਉਹ ਤਾਂ ਡੱਲੇਵਾਲ ਸਾਹਿਬ ਹੀ ਮੇਰੇ ਤੋਂ ਬਿਹਤਰ ਜਵਾਬ ਦੇਣਗੇ। ਜਿਹੜੀਆਂ ਸੈਟਿੰਗਾਂ ਦੀ ਗੱਲ ਹੈਗੀ ਆ ਤਾਂ ਮੈਂ ਸਮਝਦਾ ਵੀ ਜਿਹੜੇ ਅਸੀਂ ਲੋਕ 13 ਮਹੀਨੇ ਦੇ ਵਿੱਚ ਬਰਾਬਰ ਦੀ ਧਿਰ ਬੈਠੇ ਸੀ, ਜਥੇਬੰਦੀ ਵੱਡੀ ਛੋਟੀ ਹੋ ਸਕਦੀ ਆ, ਅਸੀਂ ਵੀ ਆਪਣਾ ਜਿਹੜਾ ਫਰਜ਼ ਆ ਆਮ ਆਵਾਮ ਦੀ ਲੜਾਈ ਲਈ 13 ਮਹੀਨੇ ਘਰ 'ਚ ਨਹੀਂ ਵੜੇ, ਦਿਨ ਰਾਤ ਲੱਗੇ ਰਹੇ ਆ ਸ਼ੇਰੇ Punjab ਕਿਸਾਨ ਯੂਨੀਅਨ। ਐਦਾਂ ਹੀ ਕੋਈ ਜਥੇਬੰਦੀਆਂ ਹੋਰ ਹੈਗੀਆਂ ਪਾਰਟ, ਉਹ ਤਾਂ ਸਮਾਂ ਆਉਣ ਤੇ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਉਹ ਤਾਂ ਫਿਰ ਅਸੀਂ ਵੀ ਉਹਦਾ ਕੀ ਜਵਾਬ ਦੇਵਾਂਗੇ, ਕੀ ਸਵਾਲ ਕਰਾਂਗੇ, ਉਹ ਤਾਂ ਫਿਰ ਟਾਈਮ ਦੱਸੂਗਾ ਵੀ ਜੇਕਰ ਇਹੋ ਜਿਹੀ ਗੱਲ ਹੋਈ। ਮੈਂ ਆਪਣੇ ਵੱਲੋਂ ਸਪਸ਼ਟ ਕਰਦਾ, ਰੱਤੀ ਭਰ ਵੀ ਸ਼ੇਰੇ Punjab ਕਿਸਾਨ ਯੂਨੀਅਨ ਦੀ ਰੱਤੀ ਭਰ ਵੀ ਜੇ ਕੋਈ ਸੈਕਿੰਡਾਂ ਦੀ ਗੱਲ ਕਰਦਾ, ਮੈਂ ਚੁੱਪ ਹੈਗਾ, ਪਰ ਚੁੱਪ ਰਹਿਣਾ ਬੜਾ ਮੁਸ਼ਕਲ ਆ ਜਦ ਸਾਰਾ ਕੁਝ ਘਰ ਤੇ ਲਟਾਇਆ ਹੋਵੇ, 446 ਸ਼ੁਭ ਕਰਨ ਦੇ ਗੋਲੀਆਂ ਵੱਜੀਆਂ ਹੋਣ।
ਜਿਹੜੇ 45
ਤਾਂ ਇੱਕ ਆਗੂ ਬੋਲਿਆ ਸੀਗਾ ਐਸਕੇਐਮ ਦਾ, ਉਹਤੇ ਟਾਈਮ 19 20 ਜਾਂ ਮਾਰਚ ਨੂੰ ਕਿਸੇ ਚੈਨਲ ਤੇ ਬੋਲਿਆ ਸੀ। ਮੈਂ ਵੀ ਕਿਤੇ ਜਦੋਂ ਪੁਲਿਸ ਦੀ ਰੇਡ ਪੈਂਦੀ ਸੀ, ਅੰਡਰਗਰਾਉਂਡ ਹੋ ਕੇ ਜਿਹੜਾ ਅਸੀਂ ਮੋਰਚਿਆਂ ਦਾ ਕੰਮ ਕਰਨਾ, ਸਮਾਨ ਸਾਂਭਣਾ, ਜੋ ਡਿਊਟੀ ਸੀ ਉਹਨੂੰ ਆਪਣੇ ਤੌਰ ਤੇ ਬੜਾ ਖੂਬੀ ਨਿਭਾਇਆ। ਉਦੋਂ ਮੈਂ ਚੱਲਦੇ ਟਾਈਮ ਇੱਕ ਵੀਡੀਓ ਬਣਾ ਕੇ ਉਹਦਾ ਜਵਾਬ ਦਿੱਤਾ ਸੀ। ਮੈਂ ਕਹਿੰਦਾ ਜਿਹੜੇ ਲੋਕ ਇਹੋ ਜਿਹੀ ਗੱਲ ਕਰਦੇ ਨੇ ਤਾਂ ਕਿਤੇ ਨਾ ਕਿਤੇ ਜੋ ਤੁਸੀਂ ਖੇਤੀਬਾੜੀ ਮੰਤਰੀ ਦੀ ਗੱਲ ਕਰੀ ਆ, ਉਹਨਾਂ ਦਾ ਬਿਆਨ ਆਉਣਾ, ਦੇਖੋ ਇੱਕ ਸਿਆਸੀ ਸਟੰਟ ਹੁੰਦੇ ਨੇ। ਮੈਂ ਲੱਗਦਾ ਵੀ ਇਹ ਗੱਲ ਕਿਤੇ ਨਾ ਕਿਤੇ ਉਹਨਾਂ ਨੂੰ, ਸਾਡੇ ਮੋਰਚੇ ਨੂੰ, ਐਸਕੇਐਮ ਨਾਨ ਪੋਲੀਟੀਕਲ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਨੂੰ ਕਲੀਅਰ ਕਰ ਦੇਣੀ ਚਾਹੀਦੀ। ਡੱਲੇਵਾਲ ਸਾਹਿਬ ਨੂੰ ਵੀ ਇਹ ਕਲੀਅਰ ਕਰ ਦੇਣੀ ਚਾਹੀਦੀ ਸੀ, ਕਿਉਂਕਿ ਇੱਕ ਦਿਨ ਪਹਿਲਾਂ ਜਦੋਂ ਉਹਨਾਂ ਨੇ ਮਰਨ ਪਾਣੀ ਪੀਤਾ ਵਾ, ਉਸ ਤੋਂ ਪਹਿਲਾਂ ਇੱਕ ਦਿਨ ਸਾਡੀ ਮੀਟਿੰਗ ਹੋਈ ਆ। ਉਸ ਤੋਂ ਬਾਅਦ ਦੇ ਵਿੱਚ ਜਿੱਦਣ ਉਹਨਾਂ ਨੇ ਜਾਣਾ ਸੀਗਾ ਡੱਲੇਵਾਲ, ਹੁਣ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਆਪਣਾ ਮਰਨ ਵਰਤ ਤੋੜਿਆ ਹੈਗਾ। ਹੁਣ ਉਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਕਿਤੇ ਨਾ ਕਿਤੇ ਖੇਤੀਬਾੜੀ ਮੰਤਰੀ ਦਾ ਬਿਆਨ ਆ ਜਾਣਾ। ਦੇਖੋ ਹੁਣ ਬਿਆਨ ਉਹ ਡੱਲੇਵਾਲ ਸਾਹਿਬ ਦੇ ਕਹਿਣੇ ਤੇ ਤਾਂ ਖੇਤੀਬਾੜੀ ਮੰਤਰੀ ਨੇ ਦਿੱਤਾ ਨਹੀਂ, ਠੀਕ ਆ ਨਾ? ਅਗਰ ਉਹਨਾਂ ਦੇ ਕਹਿਣ ਤੇ ਬਿਆਨ ਦਿੱਤਾ ਹੋਊਗਾ ਜਾਂ ਉਹਨਾਂ ਦੀ ਕੋਈ ਗੱਲ ਹੋਊਗੀ, ਇਹ ਸਪਸ਼ਟ ਕਰਨਗੇ ਤਾਂ ਡੱਲੇਵਾਲ ਸਾਹਿਬ ਕਰ ਸਕਦੇ ਆ। ਆਉਣ ਵਾਲੇ ਦਿਨਾਂ 'ਚ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਲੰਮੀ ਉਮਰ ਬਖਸ਼ਣ, ਛੇਤੀ ਠੀਕ ਠਾਕ ਹੋਣ। ਮੈਂ ਵੀ ਇਹ ਤੁਹਾਡੇ ਵਾਲਾ ਸਵਾਲ ਰੱਖੂੰਗਾ ਵੀ ਇਹਦਾ ਸਪਸ਼ਟ ਕਰੀਏ। ਮੋਰਚੇ 'ਚ ਮੈਂ ਵੀ ਜਦੋਂ ਮੀਟਿੰਗ ਹੋਊਗੀ ਅਗਲੀ, ਉਹਦੇ ਵਿੱਚ ਸਵਾਲ ਰੱਖੂੰਗਾ, ਕਿਉਂਕਿ ਸਾਨੂੰ ਵੀ ਪਿੰਡਾਂ ਦੇ ਵਿੱਚ ਬੜੇ ਸਵਾਲ ਹੁੰਦੇ ਨੇ, ਸਾਨੂੰ ਵੀ ਲੋਕੀ ਸਵਾਲ ਕਰਦੇ ਨੇ। ਪਰ ਮੈਂ ਇੱਕ ਸਪਸ਼ਟ ਕਰਨੀ ਚਾਹੁੰਦਾ, ਜਦੋਂ ਕੋਈ ਕਿਸੇ ਕਿਰਦਾਰ ਕੁਸ਼ੀ ਕਰਨੀ ਹੁੰਦੀ ਆ, ਸਰਕਾਰਾਂ ਬਹੁਤ ਕੁਝ ਕਰ ਦਿੰਦੀਆਂ, ਉਹਦੇ ਬਿਆਨ ਨੂੰ ਵੀ ਕਿਤੇ ਨਾ ਕਿਤੇ ਲੋਕ ਜੇ ਸੀਰੀਅਸ ਲੈਂਦੇ ਆ, ਇੱਕ ਉਦੋਂ ਬਾਅਦ ਦੂਜੇ ਦਿਨ ਮਰਨ ਵਰਤਣਾ ਤੋੜਨਾ, ਕਿਤੇ ਨਾ ਕਿਤੇ ਇਹ ਚੀਜ਼ ਮਰਨ ਵਰਤ ਤੋੜਨੇ ਦਾ ਤਾਂ ਸਾਡਾ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਪਹਿਲਾਂ ਹੀ ਫੈਸਲਾ ਹੋ ਚੁੱਕਿਆ ਸੀ। ਅਸੀਂ ਵੀ ਸਹਿਮਤੀ ਦਿੱਤੀ ਆ ਵੀ ਜਦੋਂ ਸਰਕਾਰ ਨੇ ਸਾਤੇ ਆ ਗੁੰਡਾ ਅਤਿਆਚਾਰ ਕੀਤਾ, ਠੀਕ ਆ, ਉਹਨਾਂ ਅਫਸਰਾਂ ਤੇ ਹੀ ਰੀਪ੍ਰਜੈਂਟ ਪਹਿਲਾਂ ਤੋਂ ਹੀ ਕਰਦੇ ਸੀ ਮੀਟਿੰਗਾਂ ਦਾ ਜਿਹੜਾ ਰੇਂਜ ਜਾਂ ਕੋਈ ਵੀ ਗੱਲ ਕਰਨੀ ਡੱਲੇਵਾਲ ਸਾਹਿਬ ਨਾਲ, ਉਹੀ ਆਗੂ ਜਿਨ੍ਹਾਂ ਤੋਂ ਪਾਣੀ ਪੀਤਾ ਸੀਗਾ ਉਹਨਾਂ ਨੇ ਉਹੀ ਸਾਰਾ ਕੁਝ ਅਰੇਂਜ ਕਰਦੇ ਸੀਗੇ। ਉਹ ਤੁਹਾਨੂੰ ਵੀ ਪਤਾ। ਸਵਾਲ ਉੱਠਣੇ ਵਾਜਬ ਆ, ਸਵਾਲ ਤਾਂ ਉੱਠਣਗੇ ਵੀ, ਸਵਾਲ ਮਰਨ ਵਰਤ
ਨਹੀਂ, ਮਰਨ ਵਰਤ ਤੋੜਨ ਤੋਂ ਪਹਿਲਾਂ ਸਹਿਮਤੀ ਬਣ ਗਈ ਸੀ ਸਾਰੀ ਜਥੇਬੰਦੀ?
ਬਿਲਕੁਲ, ਇਹ ਸਹਿਮਤੀ ਬਣ ਗਈ।
ਫਿਰ ਇਹ ਗੱਲਬਾਤ ਫਿਰ ਬਾਹਰ ਨਿਕਲੀ, ਉੱਥੇ ਸਰਕਾਰ ਤੱਕ ਪਹੁੰਚੀ?
ਨਹੀਂ, ਇਹਦਾ ਮੈਨੂੰ ਨਹੀਂ ਇਹ ਗੱਲ ਦਾ ਪਤਾ ਜਿੱਦਣ ਮਰਨ ਵਰਤ ਤੋੜਿਆ, ਕਿਉਂਕਿ ਅਸੀਂ ਪਹਿਲਾਂ ਹੀ ਆਪਣਾ ਨਹੀਂ, ਇੱਕ ਦਿਨ ਪਹਿਲਾਂ ਸਹਿਮਤੀ ਨਹੀਂ, ਕਈ ਦਿਨ ਪਹਿਲਾਂ ਬਣ ਗਈ ਸੀ।
ਇੱਕ ਦਿਨ ਪਹਿਲਾਂ ਸਹਿਮਤੀ ਬਣ ਗਈ ਸੀ, ਕਈ ਦਿਨ ਪਹਿਲਾਂ ਬਣ ਗਈ।
ਡੱਲੇਵਾਲ ਪਿੰਡ ਜਾਣਾ ਸੀ ਜਿੱਦਣ ਪਾਰਕ ਹਸਪੀਟਲ ਤੋਂ ਡੱਲੇਵਾਲ ਸਾਹਿਬ ਮਤਲਬ ਉਹ ਤੋਂ ਛੁੱਟੀ ਮਿਲੀ ਆ, ਜਿੱਥੇ ਗੁਲਦਸਤੇ ਦੀ ਗੱਲ ਹੋਈ ਆ, ਤੇ ਉਹ ਤੋਂ ਬਾਅਦ ਪਹਿਲਾਂ ਇੱਕ ਦਿਨ ਸਾਡੀ ਮੀਟਿੰਗ ਹੋਈ ਆ। ਮੈਂ ਉਹ ਪੀਸੀ ਚ ਨਹੀਂ, ਮੈਨੂੰ ਜਲਦੀ ਕੰਮ ਸੀ, ਮੈਂ ਪਟਿਆਲਾ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਚ ਮੀਟਿੰਗ ਹੋਈ, ਉੱਥੋਂ ਆ ਗਿਆ ਸੀ। ਪਰ ਸਭ ਤੋਂ ਵੱਡੀ ਗੱਲ ਪਤਾ ਕਿੱਥੇ ਹੈਗੀ ਆ? ਮਰਨ ਵਰਤ ਵਾਲੀ ਗੱਲ ਉੱਥੇ ਤੈਅ ਹੋ ਗਈ ਸੀਗੀ, ਪਰ ਉਹ ਕਿਵੇਂ ਹੋਈ, ਕਿਵੇਂ ਸੈਂਟਰ ਕੋਲ ਗਈ, ਕਿਵੇਂ ਬਿਆਨ ਦਿੱਤਾ, ਉਹਦਾ ਮੈਂ ਸਮਝਦਾ ਜ਼ਿਆਦਾ ਡੱਲੇਵਾਲ ਸਾਹਿਬ ਬਿਹਤਰ ਜਵਾਬ ਦੇ ਸਕਦਾ।
ਲੀਕ ਹੋਈ ਹੈ ਗੱਲਬਾਤ ਤੁਹਾਨੂੰ, ਤੁਸੀਂ ਮਹਿਸੂਸ ਕਰਦੇ ਹੋ?
ਜਾਂ ਨਹੀਂ, ਮੈਂ ਨਹੀਂ ਸਮਝਦਾ ਸੈਂਟਰ 'ਚ ਤਾਂ ਕਿਹਦੀ ਐਡੀ ਗੱਲ ਹੋਊਗੀ। ਅਸੀਂ ਤਾਂ ਸਾਡੇ ਤਾਂ ਨਾ ਤਾਂ ਅਸੀਂ ਜਿਹੜਾ ਸਿਸਟਮ ਰੱਖਿਆ ਜਥੇਬੰਦੀ 'ਚ, ਨਾ ਤਾਂ ਕੋਈ ਗੁਲਦਸਤਾ ਭੇਟ ਹੈਗਾ ਸਾਡੇ 'ਚ। ਸਾਡੇ 'ਚ ਜਥੇਬੰਦੀ 'ਚ ਰੱਖਣੇ ਤੋਂ ਪਹਿਲਾਂ, ਭਰਤੀ ਕਰਨੇ ਤੋਂ ਪਹਿਲਾਂ ਕਹਿੰਦੇ ਆ ਵੀ ਕਿਸੇ ਡੀਸੀ ਨੂੰ ਕੋਈ ਐਸਐਸਪੀ ਬਦਲਦਾ, ਕੋਈ ਐਸਐਚਓ ਬਦਲਦਾ, ਕੋਈ ਡੀਐਸਪੀ ਬਦਲਦਾ, ਕੋਈ ਤਹਿਸੀਲਦਾਰ ਬਦਲਦਾ, ਜਥੇਬੰਦੀਆਂ ਵਿੱਚ ਹੈਗਾ ਪ੍ਰਭਾਵ, ਇਹ ਗੁਲਦਸਤੇ ਲੈ ਕੇ ਵੀ ਜਾਂਦੀ ਆ। ਸਾਡੀ ਜਥੇਬੰਦੀ ਦਾ ਸਖਤ ਫੈਸਲਾ ਵੀ ਉਹਨੂੰ ਬਾਹਰ ਦਾ ਰਸਤਾ ਜਦੇ ਉਸੇ ਟਾਈਮ ਜਲੀਲ ਕਰਕੇ ਬਾਹਰ ਦਾ ਰਸਤਾ ਜਗਾਇਆ ਜਾਊਗਾ। ਸੋ ਹੈਗਾ ਸਮੇਂ ਦੇ ਗਰਭ ਦੇ ਵਿੱਚ ਸਾਰਾ ਕੁਝ, ਪਰ ਜਿਹੜਾ ਮੋਰਚੇ ਨੂੰ ਬਦਨਾਮ ਕਰਨਾ ਜਾਂ ਵਿਕ ਗਿਆ ਜਾਂ ਵਿਕ ਗਏ ਜੇ ਉਹ ਚੀਜ਼, ਅਸੀਂ ਆਪਣੀ ਜਥੇਬੰਦੀ ਵੱਲੋਂ ਬਿਲਕੁਲ ਜਵਾਬਦੇਹ ਹਾਂ। ਪਰ ਫਿਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਡੱਲੇਵਾਲ ਸਾਹਿਬ ਤੇ ਸਵਾਲ ਚੁੱਕਣੇ ਤੋਂ ਪਹਿਲਾਂ ਕਈ ਵਾਰ ਆਪਾਂ ਕੀ ਆ ਨਾ, ਘਰ 'ਚ ਠੰਡ ਹੁੰਦੀ ਆ, ਰਜਾਈਆਂ 'ਚ ਬੈਠ ਕੇ ਸਵਾਲ ਚੁੱਕਦੇ ਆ। ਕਿਤੇ ਨਾ ਕਿਤੇ ਆਪਾਂ ਜਦੋਂ ਗਰਮੀ ਆਉਣ ਖੇਸੀਆਂ 'ਚ ਬੈਠ ਕੇ ਜਿਹਨੇ ਸ਼ਮੂਲੀਅਤ ਵੀ ਨਹੀਂ ਕਰੀ, ਉਹ ਵੀ ਸਵਾਲ ਉੱਠਦੇ ਨੇ ਉਹਨਾਂ ਦੇ ਕਿਹੜੇ ਹਾਲਾਤਾਂ 'ਚ ਉਹ ਉਹਨਾਂ ਦਾ ਸਰੀਰ ਪਿੰਜਰਾ ਬਣ ਗਿਆ। ਔਰ ਮੈਂ ਕਹਿੰਦਾ ਬਹੁਤ ਵੱਡਾ ਯੋਗਦਾਨ ਆ। ਇਹ ਸਰਕਾਰਾਂ ਦੀ ਮਨਸ਼ਾ, ਸਰਕਾਰਾਂ ਨੇ ਕੁਝ ਦੇਣਾ ਨਹੀਂ ਦੇਣਾ, ਮੋਰਚਾ 'ਚ ਕਿਤੇ ਨਾ ਕਿਸੇ ਨਹੀਂ ਪ੍ਰਾਪਤੀ ਕਰੀ, ਪਰ ਸਾਰਾ ਕੁਝ ਜ਼ਹਿਨ ਦੇ ਵਿੱਚ ਹੈਗਾ। ਸਮੇਂ ਆਉਣ ਤੇ ਸਰਕਾਰਾਂ ਨੂੰ ਜਵਾਬ ਦਿੱਤਾ ਜਾਵੇਗਾ।
ਤਾਂ ਕਿਸਾਨ ਆਗੂ ਗੁਰਿੰਦਰ ਸਿੰਘ ਪੰਗੂ ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਖਾਸ ਕਰਕੇ ਉਸ ਚੀਜ਼ ਦਾ ਜ਼ਿਕਰ ਵੀ ਕੀਤਾ ਗਿਆ ਜਿਹੜਾ ਅੱਜ ਖਬਰ ਸਾਹਮਣੇ ਆਈ ਸੀ ਕਿ 1638 ਕਰੋੜ ਦਾ ਨੁਕਸਾਨ ਆ ਜਿਹੜਾ ਟੋਲ ਪਲਾਜ਼ੇ ਬੰਦ ਹੋਣ ਕਰਕੇ ਹੋਇਆ। ਤਾਂ ਗੁਰਿੰਦਰ ਪੰਗੂ ਨੇ ਬਿਲਕੁਲ ਸਾਫ਼ ਤੇ ਸਪਸ਼ਟ ਕੀਤਾ ਕਿ ਰਸਤੇ ਤਾਂ ਹਰਿਆਣਾ ਪੁਲਿਸ ਨੇ ਰੋਕੇ ਸੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਤਾਂ ਥਾਂ ਚਾਹੀਦੀ, ਸਾਨੂੰ ਇੱਕ ਜਗ੍ਹਾ ਚਾਹੀਦੀ ਸੀ ਜੇ ਥਾਂ ਦੇ ਉੱਤੇ ਅਸੀਂ ਮੋਰਚਾ ਲਗਾ ਸਕੀਏ। ਦੂਜੇ ਪਾਸੇ ਜਿਹੜੇ ਸਵਾਲ ਉੱਠੇ ਨੇ ਗੁਲਦਸਤੇ ਲੈਣ ਦੇ ਜਾਂ ਅਫਸਰਾਂ ਤੋਂ ਪਾਣੀ ਪੀਣ ਤੇ, ਉਸ ਤੇ ਵੀ ਇਹਨਾਂ ਨੇ ਸਪਸ਼ਟੀਕਰਨ ਜਿਹੜਾ ਆਪਣਾ ਬਿਆਨ ਜਾਰੀ ਕੀਤਾ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman TV, Mohali.